ਸਤਿ ਸ੍ਰੀ ਅਕਾਲ ਜੀ। ਤੁਸੀਂ ਜੁੜ ਚੁੱਕੇ ਹੋ News 311 ਦੇ ਨਾਲ। ਮੈਂ ਹਰਵਿੰਦਰ ਗਿੱਲ। ਅੱਜ ਅਸੀਂ ਪਹੁੰਚੇ ਹਾਂ ਗੁਰੂ ਰਾਮਦਾਸ ਪਬਲਿਕ ਸਕੂਲ ਪਾਨਾ, ਜਿੱਥੇ ਅੱਜ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਗਦੀਸ਼ ਸਿੰਘ ਝੀਂਡਾ ਜੀ ਪਹੁੰਚੇ ਹੋਏ ਨੇ। ਆਓ ਉਹਨਾਂ ਦੇ ਨਾਲ ਕਰਦੇ ਹਾਂ ਗੱਲਬਾਤ।
ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਜਗਜੀਤ ਸਿੰਘ ਝੀਂਡਾ ਜੀ, ਸਭ ਤੋਂ ਪਹਿਲਾਂ ਤੁਹਾਨੂੰ ਪ੍ਰੈਸ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰੈਸ ਤੁਹਾਨੂੰ ਮੁਬਾਰਕਬਾਦ ਦਿੰਦਾ ਹੈ ਕਿ ਤੁਸੀਂ ਸਫਲਤਾਪੂਰਵਕ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਗਵਾਈ ਕਰ ਰਹੇ ਹੋ ਤੇ ਅਸੀਂ ਤੁਹਾਥੋਂ ਇਹ ਜਾਣਨਾ ਚਾਹੁੰਦੇ ਹਾਂ ਕਿ ਕਿਹੜੀਆਂ-ਕਿਹੜੀਆਂ ਪ੍ਰਾਪਤੀਆਂ ਨੂੰ ਲੈ ਕੇ, ਕਿਹੜੇ-ਕਿਹੜੇ ਉਦੇਸ਼ਾਂ ਨੂੰ ਲੈ ਕੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਕਾਰਜ ਕਰ ਰਹੀ ਹੈ ਜੀ।
ਮੈਂ ਦੇਸ਼ ਵਿਦੇਸ਼ ਦੀ ਸੁਣ ਰਹੀ ਸੰਗਤ ਨੂੰ ਫਤਿਹ ਬੁਲਾਵਾਂਗਾ, ਫਤਿਹ ਦੀ ਸਾਂਝ ਪਾਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਡਿਸਟ੍ਰਿਕਟ ਸਰਸਾ, ਹਲਕਾ ਡੱਬਵਾਲੀ, ਨਗਰ ਪਾਨਾ ਵਿੱਚ ਮੈਂ ਆਪਣੇ ਪ੍ਰੈਸ ਦੇ ਸਾਹਮਣੇ ਆਪਣੇ ਮੈਂਬਰ ਸਾਹਿਬਾਨਾਂ ਨਾਲ ਅਤੇ ਇੱਥੋਂ ਦੀ ਸਾਰੀ ਸੰਗਤ ਦੇ ਨਾਲ ਪ੍ਰੈਸ ਨੂੰ ਸੰਬੋਧਿਤ ਹੋ ਰਿਹਾ। ਸਵਾਲ ਆਇਆ ਹੈ ਕਿ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਕਿਸ ਤਰ੍ਹਾਂ ਕਾਰਗੁਜ਼ਾਰੀਆਂ ਰਹਿਣਗੀਆਂ, ਕਿਵੇਂ ਇਹਨੂੰ ਦੁਨੀਆ ਭਰ ਦੇ ਵਿੱਚ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦਾ ਨਾਂ ਚਮਕਾਇਆ ਜਾਏਗਾ। ਮੈਂ ਪ੍ਰੈਸ ਰਾਹੀਂ ਸਾਰੀ ਦੁਨੀਆ ਭਰ ਦੀ ਸੰਗਤ ਨੂੰ ਦੱਸਣਾ ਚਾਹਾਂਗਾ ਕਿ ਸਮਾਜ ਦੇ ਵਿੱਚ, ਇਸ ਸ੍ਰਿਸ਼ਟੀ ਦੇ ਵਿੱਚ ਤਿੰਨ ਤਰ੍ਹਾਂ ਦੇ ਕਾਨੂੰਨ ਚੱਲਦੇ ਨੇ, ਜਿਹੜੇ ਉਹ ਹਰ ਇਨਸਾਨ ਤੇ ਲਾਗੂ ਨੇ। ਪਹਿਲਾ ਕਾਨੂੰਨ ਚੱਲਦਾ ਸਮਾਜ ਦਾ। ਸਮਾਜ ਇੱਕ ਇਹੋ ਜਿਹਾ ਦੁਨੀਆ ਭਰ ਦੇ ਵਿੱਚ ਆਈਨਾ ਹੈ ਕਿ ਜਿਹਦਾ ਫੈਸਲਾ ਕੀਤਾ ਹੋਇਆ ਇੱਕ ਬੜਾ ਨਿਰਪੱਖ ਤੇ ਬੜਾ ਸਹੀ ਫੈਸਲਾ ਹੁੰਦਾ। ਉਸ ਤੋਂ ਬਾਅਦ ਆਉਂਦਾ ਹੈ ਦੁਨਿਆਵੀ ਅਦਾਲਤ। ਇੱਕ ਸਮਾਜਿਕ ਅਦਾਲਤ ਤੇ ਦੂਜੀ ਦੁਨਿਆਵੀ ਅਦਾਲਤ। ਦੁਨਿਆਵੀ ਅਦਾਲਤ ਇੱਕ ਇਹੋ ਜਿਹੀ ਅਦਾਲਤ ਹੈ ਦੁਨੀਆ ਦੇ ਵਿੱਚ ਜਿਹਨੂੰ ਸਬੂਤ ਚਾਹੀਦੇ, ਪਰ ਸਮਾਜ ਨੂੰ ਸਬੂਤ ਨਹੀਂ ਚਾਹੀਦੇ। ਸਮਾਜ ਇੱਕ ਸਭ ਤੋਂ ਵੱਡਾ ਆਈਨਾ ਹੈ।
ਉੱਥੇ ਜੱਜ ਵੀ ਨੂੰ ਮਜਬੂਰ ਹੋਣਾ ਪੈਂਦਾ ਫੈਸਲਾ ਦੇਣ ਲੱਗਿਆਂ, ਜਦੋਂ ਉਹਦੇ ਕੋਲ ਪ੍ਰੂਫ ਜਾਂ ਗਵਾਹ ਨਹੀਂ ਮਿਲਦੇ। ਤੀਜੀ ਜਿਹੜੀ ਸਭ ਤੋਂ ਵੱਡੀ ਅਦਾਲਤ ਹੈ, ਉਹ ਹੈ ਸਾਡੀ, ਜਿਹਨਾਂ ਸਾਡੀ ਸ੍ਰਿਸ਼ਟੀ ਰਚੀ, ਪਰਮਾਤਮਾ ਦੀ ਅਦਾਲਤ। ਜੇ ਕੋਈ ਸਮਾਜ ਦੀ ਅਦਾਲਤ ਤੋਂ ਬਚ ਜਾਏ, ਦੁਨਿਆਵੀ ਅਦਾਲਤ ਤੋਂ ਬਚ ਜਾਏ, ਪਰ ਉਸ ਪਰਮਾਤਮਾ ਦੀ ਅਦਾਲਤ ਤੋਂ ਕੋਈ ਨਹੀਂ ਬਚ ਸਕਦਾ। ਇਸ ਕਰਕੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਚੀਜ਼ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਕਿ ਅਸਾਂ ਜੋ ਉਸ ਅਕਾਲ ਪੁਰਖ ਨੇ ਸਾਨੂੰ ਜਨਮ ਦਿੱਤਾ ਹੈ ਤੇ ਉਸ ਅਕਾਲ ਪੁਰਖ ਦੀ ਰਾਹੀਂ ਅਸੀਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਬੰਧ ਸੰਭਾਲ ਰਹੇ ਹਾਂ।
ਜੀ।
ਇਹ ਵੀ ਉਹਦੀ ਦੇਣ ਹੈ ਅਕਾਲ ਪੁਰਖ। ਅਸਾਂ ਸਾਰਿਆਂ ਨੇ ਇੱਕ ਨਾ ਇੱਕ ਦਿਨ ਉਸ ਪਰਮਾਤਮਾ ਦੀ ਅਦਾਲਤ ਵਿੱਚ ਵੀ ਸਾਨੂੰ ਪੇਸ਼ ਹੋਣਾ ਪਏਗਾ। ਇਸੇ ਕਰਕੇ ਹੀ ਹਰਿਆਣਾ ਸਿੱਖ ਗੁਰਦੁਆਰਾ ਦੇ ਸਾਡੇ ਸਾਰੇ ਮਾਣਯੋਗ ਮੈਂਬਰ ਸਾਹਿਬਾਨ, ਮੈਂ ਮੁੱਖ ਸੇਵਾਦਾਰ ਹੋਣ ਦੇ ਨਾਤੇ ਸਾਡੀ ਐਗਜ਼ੈਕਟਿਵ ਬੋਡੀ ਇਹ ਫੈਸਲਾ ਕਰ ਚੁੱਕੀ ਹੈ ਕਿ ਆਪਾਂ ਉਸ ਪਰਮਾਤਮਾ ਦੀ ਅਦਾਲਤ ਤੋਂ ਡਰ ਕੇ ਫੈਸਲੇ ਕਰਨੇ ਨੇ। ਤੇ ਮੈਂ ਸਾਰੀ ਸੰਗਤ ਨੂੰ, ਦੁਨੀਆ ਭਰ ਦੀ ਸੰਗਤ ਨੂੰ, ਦੇਸ਼ ਭਰ ਦੀ ਸੰਗਤ ਨੂੰ, ਹਰਿਆਣੇ ਦੀ ਸਿੱਖ ਸੰਗਤ ਨੂੰ ਬੇਨਤੀ ਕਰਾਂਗਾ, ਕੋਈ ਕਿਸੇ ਦੀ ਸ਼ਖਸੀਅਤ ਨਾ ਵੱਲੋਂ ਵੇਖੋ, ਕੋਈ ਕਿਸੇ ਦੀ ਪ੍ਰਧਾਨੀ ਵੱਲੋਂ ਨਾ ਵੇਖੋ, ਕੋਈ ਕਿਸੇ ਦੀ ਅਹਿਮੀਅਤ ਨਾ ਵੇਖੋ, ਕੇਵਲ ਤੇ ਕੇਵਲ ਸੱਚਾਈ ਨਾਲ ਖੜੇ ਹੋ, ਜੋ ਪਰਮਾਤਮਾ ਦੀ ਅਦਾਲਤ ਵਿੱਚ ਪਰਖੀ ਜਾਏ। ਜੇ ਤੁਸੀਂ ਸੱਚਾਈ ਨਾਲ ਖੜੇ ਹੋਏ ਤੇ ਪਰਮਾਤਮਾ ਵੀ ਤੁਹਾਡੇ ਨਾਲ ਖੜਾ ਹੋ ਜਾਏ।
ਝੀਂਡਾ ਸਾਹਿਬ, ਪਿਛਲੇ ਸਮੇਂ ਦੇ ਵਿੱਚ ਕੁਝ ਵਿੱਤੀ ਬੇਨਿਯਮੀਆਂ ਗੁਰੂ ਘਰਾਂ ਦੇ ਵਿੱਚ ਸਾਹਮਣੇ ਆਈਆਂ ਸੀ, ਉਹਨਾਂ ਨੂੰ ਠੀਕ ਕਰਨ ਲਈ, ਉਹਨਾਂ ਨੂੰ ਦਰੁਸਤੀ ਲਈ ਤੁਸੀਂ ਕੀ ਕਦਮ ਚੁੱਕ ਰਹੇ ਨੇ?
ਇਸ ਤਰ੍ਹਾਂ ਜੀ ਮੈਂ ਸਾਰੀ ਗੱਲ ਤਾਂ ਮੈਂ ਕਹਿ ਦਿੱਤੀ ਕਿ ਉਹ ਸੱਚਾਈ ਤੇ ਖੜਾ ਰਹਾਂਗਾ ਤੇ ਬੇਨਤੀ ਕਰਦਾ ਹਾਂ, ਭਾਵੇਂ ਜਿੰਨੀਆਂ ਮਰਜ਼ੀ ਔਕੜਾਂ ਪੈਣ, ਭਾਵੇਂ ਮੁੱਖ ਸੇਵਾਦਾਰ ਇੱਕ ਦਿਨ ਰਹਾਂ ਚਾਹੇ 5 ਸਾਲ ਰਹਾਂ, ਪਰ ਕਿਤੇ ਵੀ ਕੁਤਾਹੀ ਨਹੀਂ ਕਰਾਂਗਾ ਜਿਹੜੀ ਪਰਮਾਤਮਾ ਨੂੰ ਪ੍ਰਵਾਨ ਨਹੀਂ, ਜਿਹੜੀ ਉਸ ਅਦਾਲਤ ਪਰਮਾਤਮਾ ਦੀ ਪ੍ਰਵਾਨ ਨਹੀਂ।
ਜੀ। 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 ਜੀ।
ਹਮੇਸ਼ਾ ਸੱਚ ਦੀ ਲੜਾਈ ਲੜਾਂਗਾ, ਭਾਵੇਂ ਕੋਈ ਕਿੱਡੀ ਵੀ ਵੱਡੀ ਦੁਨੀਆ ਦੀ ਸ਼ਖਸੀਅਤ ਹੋਵੇ, ਉਹਦੇ ਨਾਲ ਤਾਂ ਟਕਰਾ ਜਾਵਾਂਗਾ, ਪਰ ਪਰਮਾਤਮਾ ਦੀ ਜਿਹੜੀ ਅਦਾਲਤ ਹੈ ਉਹਦੇ ਨਾਲ ਨਹੀਂ ਟਕਰਾਂਗਾ। ਹਮੇਸ਼ਾ ਜੋ ਪਰਮਾਤਮਾ ਨੇ ਸਾਨੂੰ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਪਣਾ ਆਸ਼ੀਰਵਾਦ ਦੇ ਕੇ ਰੱਖਿਆ, ਗੁਰੂ ਗ੍ਰੰਥ ਸਾਹਿਬ ਸਾਡੇ ਸਰਪ੍ਰਸਤ ਨੇ, ਗੁਰੂ ਗ੍ਰੰਥ ਸਾਹਿਬ ਦੀ ਸਰਪ੍ਰਸਤੀ ਹੇਠ ਆਪਾਂ ਇਹੋ ਜਿਹੇ ਕੰਮ ਕਰਾਂਗੇ ਜਿਹੜੇ ਭਾਵੇਂ ਦੁਨੀਆ ਦੀ ਅਦਾਲਤ ਨੂੰ ਨਾ ਚੰਗੇ ਲੱਗਣ, ਦੁਨਿਆਵੀ ਅਦਾਲਤ ਨੂੰ ਨਾ ਚੰਗੇ ਲੱਗਣ, ਭਾਵੇਂ ਸਮਾਜ ਦੀ ਅਦਾਲਤ ਨੂੰ ਨਾ ਚੰਗੇ ਲੱਗਣ, ਪਰ ਪਰਮਾਤਮਾ ਦੀ ਅਦਾਲਤ ਤੋਂ ਅਸੀਂ ਝੂਠੇ ਨਾ ਪੈ ਸਕੀਏ, ਉਹੋ ਜਿਹੇ ਕੰਮ।
ਝੀਂਡਾ ਸਾਹਿਬ, ਪਿਛਲੇ ਸਮੇਂ ਦੇ ਵਿੱਚ ਹਰਿਆਣਾ ਦੇ ਵਿੱਚ ਸਿੱਖ ਧਰਮ ਦੇ ਪ੍ਰਚਾਰ ਪ੍ਰਸਾਰ ਲਈ ਜਾਂ ਜਿਹੜੀਆਂ ਲਾਇਬ੍ਰੇਰੀਆਂ ਸੀਗੀਆਂ, ਉਹਨਾਂ ਦੀ ਮੰਗ ਉੱਠੀ ਸੀ ਵੀ ਵੱਧ ਤੋਂ ਵੱਧ ਸਿੱਖ ਰੈਫਰੈਂਸ ਲਾਇਬ੍ਰੇਰੀਆਂ ਜਿਹੜੀਆਂ ਹਰਿਆਣਾ ਦੇ ਵਿੱਚ ਖੋਲ੍ਹੀਆਂ ਜਾਣ ਤਾਂ ਕਿ ਸਾਡੇ ਬੱਚੇ ਵੱਡੀ ਧਰਮ ਦੀ ਸਿੱਖਿਆ ਲੈ ਸਕਣ। ਉਹਨਾਂ ਪ੍ਰਤੀ ਤੁਸੀਂ ਕੀ ਕਹਿਣਾ ਚਾਹੋਗੇ, ਪ੍ਰਚਾਰ ਪ੍ਰਸਾਰ ਪ੍ਰਤੀ, ਲਾਇਬ੍ਰੇਰੀਆਂ ਪ੍ਰਤੀ?
ਇਸ ਤਰ੍ਹਾਂ ਜੀ, ਲਾਇਬ੍ਰੇਰੀਆਂ ਤੱਕ ਇਨਸਾਨ, ਬੱਚਾ ਉਦੋਂ ਪਹੁੰਚੇਗਾ ਜਦੋਂ ਪਹਿਲੋਂ ਸਿੱਖਿਆ ਪ੍ਰਾਪਤ ਕਰੇਗਾ, ਪੜ੍ਹੇਗਾ, ਲਿਖੇਗਾ। ਜਦ ਅਸੀਂ ਉਹਦੇ ਵਿੱਚ ਇੱਕੋ ਹੀ ਤੱਥ ਰੱਖਿਆ ਹੈ ਕਿ ਆਪਾਂ ਪਨੀਰੀ ਜਿਹੜੀ ਉਹਨੂੰ ਰਿਸ਼ਪੁਸ਼ਟ ਬਣਾਵਾਂਗੇ। ਆਪਣੀ ਪਨੀਰੀ ਨੂੰ ਸਿੱਖ ਧਰਮ ਦੇ ਨਾਲ, ਗੁਰਮੁਖੀ ਦੇ ਨਾਲ ਜੋੜਨ ਵਾਸਤੇ, ਖਾਲਸਾ ਪੰਥ ਦੀ ਚੜ੍ਹਦੀ ਕਲਾ ਵਾਸਤੇ, ਸਿੱਖ ਧਰਮ ਨੂੰ ਬਚਾਉਣ ਵਾਸਤੇ, ਸਿੱਖੀ ਬਚਾਉਣ ਵਾਸਤੇ ਅਸੀਂ ਮੁੱਢਲੀ ਪਨੀਰੀ ਹੈ ਜੋ ਇਹੋ ਜਿਹੀ ਤਿਆਰ ਕਰਾਂਗੇ ਕਿ ਉਹ ਜਿਹੜੀ ਪਨੀਰੀ ਤਿਆਰ ਹੋਈ ਹੈ, ਜਦੋਂ ਉਹ ਫਿਰ ਪਨੀਰੀ ਜਦੋਂ ਪੜ੍ਹਨ ਦੇ ਲਾਇਕ ਹੋ ਜਾਏਗੀ, ਉਹ ਲਾਇਬ੍ਰੇਰੀਆਂ ਵਿੱਚ ਜਾ ਕੇ ਇਹੋ ਜਿਹੀ ਮੰਗ ਕਰੇਗੀ ਕਿ ਸਾਨੂੰ ਇਹਨਾਂ ਲਾਇਬ੍ਰੇਰੀਆਂ 'ਚ ਇਹੋ ਜਿਹੀਆਂ ਪੁਸਤਕਾਂ ਚਾਹੀਦੀਆਂ ਨੇ, ਇਹੋ ਜਿਹੇ ਗਿਆਨ ਚਾਹੀਦੇ ਨੇ, ਤਾਂ ਕਿ ਅਸੀਂ ਜਿਹੜੇ ਨਹੀਂ ਸਿੱਖ ਸਕੇ ਉਹ ਸਾਨੂੰ ਲਾਇਬ੍ਰੇਰੀਆਂ 'ਚ ਪੜ੍ਹਨ ਨੂੰ ਮਿਲਣ, ਤਾਂ ਕਿ ਅਸੀਂ ਖਾਲਸਾ ਪੰਥ, ਸਿੱਖੀ ਅਤੇ ਗੁਰਮੁਖੀ ਨੂੰ ਅੱਗੇ ਦੁਨੀਆ ਭਰ ਦੇ ਵਿੱਚ।
ਝੀਂਡਾ ਸਾਹਿਬ, ਸਕੂਲਾਂ ਕਾਲਜਾਂ ਦੇ ਵਿੱਚ ਵਿੱਦਿਅਕ ਪੱਧਰ ਉੱਚਾ ਚੁੱਕਣ ਲਈ ਕੀ ਕਮੇਟੀ ਯਤਨ ਕਰ ਰਹੀ ਹੈ?
ਇਸ ਤਰ੍ਹਾਂ ਜੀ, ਇਹ ਕੁਝ ਗੱਲਾਂ ਬਜਟ ਦੇ ਅਨੁਸਾਰ ਚੱਲਦੀਆਂ ਨੇ ਤੇ ਕੁਝ ਆਪਣੀ ਮਿਹਨਤ ਵੀ ਇਹਨਾਂ ਵਿੱਚ ਕੰਮ ਕਰਦੀ ਹੈ ਤੇ ਕੁਝ ਸਿਆਣਪ ਕੰਮ ਕਰਦੀ ਹੈ। ਜਦੋਂ ਸਿਆਣਪ, ਪ੍ਰਬੰਧਕ ਚੰਗੇ ਹੋਣਗੇ, ਉਹਨਾਂ ਕੋਲ ਬਜਟ ਹੋਵੇਗਾ ਤੇ ਆਪਣੇ ਆਪ ਹੀ ਇਹੋ ਜਿਹੇ ਹੱਲ ਹੋ ਜਾਣਗੇ ਕਿ ਜਿਹੜੇ ਸਕੂਲ ਨੇ ਉਹਨਾਂ ਦਾ ਮਿਕਦਾਰ ਇੰਨਾ ਉੱਚਾ ਚਲਿਆ ਜਾਏਗਾ ਕਿ ਜਿਹੜੀ ਉੱਥੋਂ ਦੇ ਲੋਕ ਨੇ, ਜਿਹੜੀ ਉੱਥੋਂ ਦੀ ਜਨਤਾ ਹੈ, ਜਿਹੜੀ ਉੱਥੋਂ ਦੀ ਸੰਗਤ ਹੈ, ਉਹਨੂੰ ਇਹ ਮਹਿਸੂਸ ਹੋਣ ਲੱਗ ਜਾਏ ਕਿ ਜਿਹੜੇ ਗੁਰੂ ਸਾਹਿਬਾਨਾਂ ਦੇ ਨਾਂ ਤੇ, ਖਾਲਸਾ ਪੰਥ ਦੇ ਨਾਂ ਤੇ, ਖਾਲਸੇ ਦੇ ਨਾਂ ਤੇ, ਗੁਰੂ ਸਾਹਿਬਾਨਾਂ ਦੇ ਨਾਂ ਤੇ ਜਿਹੜੇ ਸਕੂਲ ਚੱਲਦੇ ਨੇ, ਆਪਾਂ ਹਰ ਧਰਮ ਦੇ ਲੋਕਾਂ ਨੇ ਉੱਥੇ ਪੜ੍ਹਨਾ ਹੈ। ਉਹੋ ਜਿਹੀ ਸਿੱਖਿਆ ਹੋਰ ਕਿਸੇ ਧਰਮ ਸਕੂਲ ਵਿੱਚ ਨਹੀਂ ਮਿਲਦੀ। ਉਸ ਦਿਨ ਸਮਝਾਂਗੇ ਕਿ ਖਾਲਸਾ ਪੰਥ ਆਪਣੀ ਐਜੂਕੇਸ਼ਨ ਦੇਣ ਵਾਸਤੇ ਇਹ ਕਾਮਯਾਬ।
ਗੁਰਦੁਆਰਾ ਐਕਟ ਦੇ ਵਿੱਚ ਸਰਕਾਰ ਵੱਲੋਂ ਸੋਧ ਕੀਤੀ ਗਈ ਹੈ ਕੁਝ ਦਿਨ ਪਹਿਲਾਂ। ਜਿਹੜੇ ਜਿਹੜੇ ਪੁਆਇੰਟ ਨੇ ਉਹ ਸੋਧ ਕੀਤੀ ਗਈ ਹੈ, ਕੀ ਉਹ ਤੁਹਾਡੇ ਨਾਲ ਡਿਸਕਸ ਕਰਕੇ ਸਰਕਾਰ ਵੱਲੋਂ ਕੀਤੇ ਗਏ ਹੈ? ਜਿਹੜੀ ਜਿਹੜੀ ਸੋਧ ਕੀਤੀ ਗਈ ਹੈ, ਉਸ ਨੂੰ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ?
ਇਸ ਤਰ੍ਹਾਂ ਜੀ, ਜੋ ਕੈਬਨਿਟ ਨੇ ਫੈਸਲਾ ਲਿਆ ਹਰਿਆਣਾ ਸਰਕਾਰ ਦੀ, ਉਹ ਫੈਸਲਾ ਉਹਦਾ 100% ਸਹੀ ਹੈ।
ਜੀ।
ਪਰ ਉਹ ਫੈਸਲਾ ਜੋ ਆਇਆ, ਉਹ ਫੈਸਲਾ ਦੇਣ ਦਾ ਟਾਈਮ ਗਲਤ ਚੁਣਿਆ ਗਿਆ, ਕਿਉਂਕਿ ਇਹਦੇ ਵਿੱਚ ਡੈਮੋਕ੍ਰੇਸੀ ਨੂੰ ਤਾਕਤਵਰ ਕੀਤਾ ਗਿਆ ਹੈ, ਜਨਤਾ ਦੇ ਫੰਡਾਮੈਂਟਲ ਰਾਈਟ ਨੂੰ ਸਿਕਿਉਰ ਕੀਤਾ ਗਿਆ ਹੈ ਅਤੇ ਸੱਤਾ ਪਕਸ਼ ਨੂੰ ਉਹਨਾਂ ਆਇਨਾ ਵਿਖਾਇਆ ਹੈ ਕਿ ਸੱਤਾ ਪਕਸ਼ ਆਪਣੀ ਮਨਮਰਜ਼ੀ ਨਾ ਕਰ ਸਕੇ। ਪਰ ਟਾਈਮ ਇਸ ਕਰਕੇ ਗਲਤ ਚੁਣਿਆ ਗਿਆ ਕਿ ਇੱਕ ਹਰਿਆਣਾ ਕਮੇਟੀ ਦਾ ਡਿਸਪਿਊਟ ਚੱਲ ਰਿਹਾ ਸੀ, ਕੇਸ ਚੱਲ ਰਿਹਾ ਸੀ ਤੇ ਸੰਗਤਾਂ 'ਚ ਇੱਕਦਮ ਮੈਸੇਜ ਚਲਾ ਗਿਆ ਬਈ ਕਿਤੇ ਪ੍ਰਧਾਨ ਦੇ ਜਾਂ ਕਮੇਟੀ ਦੇ ਪਰ ਤੇ ਨਹੀਂ ਕਤਰੇ ਗਏ। ਪਰ ਨਹੀਂ, ਇਹ ਕੇਵਲ ਤੇ ਕੇਵਲ ਸੱਤਾ ਦੇ ਪਰ ਕਤਰੇ ਗਏ ਨੇ। ਅੱਜ ਅਸੀਂ ਸੱਤਾ 'ਚ ਹਾਂ ਤੇ ਜੇ ਕੱਲ੍ਹ ਨੂੰ ਹੋਰ ਕਿਸੇ ਦੀ ਸੱਤਾ ਹੁੰਦੀ ਹੈ, ਉਹਦੇ ਤੇ ਵੀ ਇਹ ਕਾਨੂੰਨ ਲਾਗੂ। ਇਸ ਕਰਕੇ ਜਿਹੜਾ ਫੈਸਲਾ ਲਿਆ ਗਿਆ ਹੈ, ਇਹ ਡੈਮੋਕ੍ਰੇਸੀ ਨੂੰ ਤਾਕਤ ਕਰਨ ਵਾਸਤੇ, ਸੰਗਤ ਦੇ ਫੰਡਾਮੈਂਟਲ ਰਾਈਟ ਨੂੰ ਸਿਕਿਉਰ ਕਰਨ ਵਾਸਤੇ ਫੈਸਲਾ ਲਿਆ ਹੈ। ਇਹਦੇ 'ਚ ਕੋਈ ਵੀ ਊਣਤਾਈ ਨਹੀਂ। ਮੈਂ ਜੋ ਉਹਨਾਂ ਫੈਸਲਾ ਲਿਆ ਸਰਕਾਰ ਨੇ, ਮੈਂ ਉਹਦਾ ਸਮਰਥਨ ਕਰਦਾ ਹਾਂ। ਮੈਂ ਸੰਗਤ ਦੀ ਜਾਣਕਾਰੀ, ਜਿਹੜੇ ਸੰਗਤ ਨੂੰ ਭਰਮ ਭੁਲੇਖੇ ਨੇ, ਇਹ ਜਦੋਂ ਜੁਡੀਸ਼ੀਅਲ ਕਮਿਸ਼ਨ ਬਣਿਆ ਸੀ ਅੱਜ ਤੋਂ 5 ਮਹੀਨੇ ਪਹਿਲੋਂ, ਉਸ ਟਾਈਮ ਹੀ ਜੁਡੀਸ਼ੀਅਲ ਕਮਿਸ਼ਨ ਨੇ ਕਿਹਾ ਸੀ ਕਿ ਸਾਡੇ ਪਹਿਲੋਂ ਅਧਿਕਾਰ ਖੇਤਰ ਸਾਨੂੰ ਦੱਸੋ ਵੀ ਅਸੀਂ ਕਿਸ ਅਧਿਕਾਰ ਕਰ ਸਕਦੇ ਹਾਂ। ਪਰ ਜਨਵਰੀ ਦੇ ਵਿੱਚ ਇਲੈਕਸ਼ਨ ਡਿਕਲੇਅਰ ਹੋ ਗਿਆ ਤੇ ਉਹ ਜਿਹੜੀ ਮੰਗ ਸੀ ਜੁਡੀਸ਼ੀਅਲ ਕਮਿਸ਼ਨ ਦੀ, ਉਹਦੇ 'ਤੇ ਕੋਈ ਫੈਸਲਾ ਨਾ ਆ ਸਕਿਆ। ਹਾਲਾਤ ਇਹੋ ਜਿਹੇ ਬਣੇ, 3 ਮਹੀਨੇ ਸਾਡੀ ਐਗਜ਼ੈਕਟਿਵ ਬੋਡੀ ਨਾ ਬਣ ਸਕੀ, ਟਾਈਮ ਨਿਕਲ ਗਿਆ। ਉਸ ਤੋਂ ਬਾਅਦ ਜਦੋਂ ਐਗਜ਼ੈਕਟਿਵ ਬੋਡੀ ਬਣੀ ਤੇ ਬਜਟ ਪਹਿਲਾਂ 104 ਕਰੋੜ ਦਾ ਪਾਸ ਹੋਇਆ, ਪਾਸ ਹੋਣ ਵਾਸਤੇ ਆਇਆ ਤੇ ਮੈਂਬਰ ਸਾਹਿਬਾਨਾਂ ਨੇ ਕਿਹਾ ਵੀ ਸਾਨੂੰ ਬਜਟ ਦੇ ਵਿੱਚ ਕੋਈ ਸ਼ੰਕੇ ਲੱਗਦੇ ਨੇ ਕਿ ਬਜਟ ਠੀਕ ਨਹੀਂ ਬਣਿਆ, ਇਹ ਪਾਸ ਨਹੀਂ ਹੋਣਾ ਚਾਹੀਦਾ। ਮੈਂ ਮੁੱਖ ਸੇਵਾਦਾਰ ਹੋਣ ਦੇ ਨਾਤੇ ਮੈਂਬਰ ਸਾਹਿਬਾਨਾਂ ਦੀ ਕਦਰ ਕਰਦਾ ਹੋਇਆ, ਉਹਨਾਂ ਦੀ ਸੱਚੀ ਸੁੱਚੀ ਆਵਾਜ਼ ਨੂੰ ਚੁੱਕਦੇ ਹੋਇਆਂ ਮੈਂ ਬਜਟ ਉਸ ਦਿਨ ਪਾਸ ਨਹੀਂ ਹੋਣ ਦਿੱਤਾ ਤੇ ਨਾਲ ਦੀ ਨਾਲ ਹੀ ਉੱਥੇ ਇੱਕ ਪੜਤਾਲੀਆ, ਇੱਕ ਨਵਾਂ ਬਜਟ ਬਣਾਉਣ ਵਾਸਤੇ ਕਮੇਟੀ ਗਠਿਤ ਕੀਤੀ ਗਈ, ਜਿਹੜੀ ਕਿ ਜਨਰਲ ਹਾਊਸ ਵੱਲੋਂ ਸਾਰੇ ਵੱਲੋਂ ਪ੍ਰਵਾਨਿਤ ਹੋਈ। ਤੇ ਜਦੋਂ ਪੜਤਾਲੀਆ ਕਮੇਟੀ ਨੇ ਕੰਮ ਕਰਨਾ ਸ਼ੁਰੂ ਕਰਤਾ ਤੇ ਜੋ ਵੀ ਇਸ ਵਿੱਚ ਫਸਦੇ ਨਜ਼ਰ ਆਏ, ਉਹਨਾਂ ਫਿਰ ਰੌਲਾ ਰੱਪਾ ਪਾ ਕੇ, ਕਦੀ ਕਾਨੂੰਨ ਦਾ ਸਹਾਰਾ ਲੈ ਕੇ, ਕਦੀ ਅਸਤੀਫੇ ਆਪਣੇ ਦਬਾਅ ਪ੍ਰੈਸ਼ਰ ਦੇ ਨਾਲ ਅਸਤੀਫੇ ਦਵਾ ਕੇ ਉਸ ਜਿਹੜੀ ਪੜਤਾਲੀਆ ਕਮੇਟੀ ਸੀ ਉਹਨੂੰ ਰੋਕਣ ਦਾ ਕੰਮ ਕੀਤਾ। ਮੈਂ ਉਸ ਕਰਕੇ ਤੁਹਾਨੂੰ ਪਹਿਲਾਂ ਹੀ ਕਹਿ ਚੁੱਕਾ ਹਾਂ ਕਿ ਇਸ ਰੀਤੀ ਵਿੱਚ ਤਿੰਨ ਅਦਾਲਤਾਂ ਨੇ, ਇੱਕ ਸਮਾਜਿਕ ਅਦਾਲਤ, ਇੱਕ ਜੁਡੀਸ਼ੀਅਲ ਅਦਾਲਤ ਤੇ ਤੀਜੀ ਉਹ ਮਹਾਰਾਜ ਦੀ ਅਦਾਲਤ। ਇਹ ਦੋਵਾਂ ਅਦਾਲਤਾਂ ਤੋਂ ਤਾਂ ਕੋਈ ਬਚ ਸਕਦਾ ਹੈ ਗੁਨਾਹਗਾਰ, ਪਰ ਉਸ ਪਰਮਾਤਮਾ ਦੀ ਅਦਾਲਤ ਤੋਂ ਨਹੀਂ ਬਚ ਸਕਦਾ। ਮੈਂ ਉਹਨਾਂ ਸਾਰਿਆਂ ਭਰਾਵਾਂ ਨੂੰ ਬੇਨਤੀ ਕਰਾਂਗਾ ਜਿਹੜੇ ਅੱਜ ਤੱਕ ਵੀ ਇਹਦੇ ਪ੍ਰਬੰਧਕ ਕਰਨ ਦੇ ਜ਼ਿੰਮੇਵਾਰ ਰਹੇ ਨੇ, ਉਹ ਘੱਟ ਤੋਂ ਘੱਟ ਉਸ ਪਰਮਾਤਮਾ ਦੀ ਰੱਖਣ, ਉੱਥੋਂ ਕਿਸੇ ਨਹੀਂ ਬਚਣਾ। ਉਸ ਪਰਮਾਤਮਾ ਨੂੰ ਮੁੱਖ ਰੱਖ ਕੇ ਜੋ ਵੀ ਇਹ ਕਮੇਟੀਆਂ ਪੜਤਾਲ ਕਰ ਰਹੀਆਂ ਨੇ, ਉਹਨਾਂ ਨੂੰ ਸਰਸ ਆਪਣੀ ਖੁਸ਼ੀ ਨਾਲ ਪ੍ਰਵਾਨ ਕਰ ਲੈਣਾ ਚਾਹੀਦਾ ਹੈ ਤੇ ਰਾਹ ਦੀ ਰੁਕਾਵਟ ਨਹੀਂ ਬਣਨੀ।
ਪ੍ਰਧਾਨ ਸਾਹਿਬ, ਬਜਟ ਦੀ ਤੁਸੀਂ ਗੱਲ ਕੀਤੀ ਹੈ। ਹਰਿਆਣਾ ਕਮੇਟੀ ਦਾ ਬਜਟ ਜਿਹੜਾ ਪਿਛਲੇ ਸਮੇਂ 120 ਕਰੋੜ, 110 ਕਰੋੜ ਤੱਕ ਵੀ ਪਾਸ ਹੋਇਆ, ਇਸ ਵਾਰ ਬਜਟ 104 ਕਰੋੜ ਦਾ ਆਇਆ। ਇਸ ਚੀਜ਼ ਕਿੱਥੇ ਘਾਟਾ ਦਰਜ ਕੀਤਾ ਗਿਆ ਜਿਹੜਾ 104 ਕਰੋੜ ਦਾ ਆਇਆ? ਤੇ ਉਸ ਤੋਂ ਬਾਅਦ ਜਿਹੜੀ ਬਜਟ ਬਣਾਉਣ ਵਾਸਤੇ ਕਮੇਟੀ ਜਿਹੜੀ ਬਣਾਈ ਗਈ ਸੀ ਔਰ ਉਹ ਕਮੇਟੀ ਦਾ ਵੀ ਡਿਸਪਿਊਟ ਬਾਅਦ ਦੇ ਵਿੱਚ ਕੁਝ ਚੀਜ਼ਾਂ ਜਿਹੜੀਆਂ ਦੇਖਣ ਦੇ ਵਿੱਚ ਆਈਆਂ, ਔਰ ਇਹ ਹੈ ਕਿ ਵਿੱਤੀ ਸਾਲ 2025-26 ਜਿਹੜਾ ਹੈ ਉਹ ਅੱਧਾ ਬੀਤ ਚੁੱਕਿਆ ਤੇ ਕਮੇਟੀ ਦਾ ਬਜਟ ਜਿਹੜਾ ਹਜੇ ਤੱਕ ਪਾਸ ਨਹੀਂ ਹੋਇਆ। ਉਹਦੇ ਵਾਸਤੇ ਕੀ ਕੁਝ ਆਗਾਮੀ ਜਿਹੜੇ ਕਦਮ ਹੈ ਉਹ ਤੁਹਾਡੇ ਵੱਲੋਂ ਜਾਂ ਐਗਜ਼ੈਕਟਿਵ ਕਮੇਟੀ ਵੱਲੋਂ ਚੱਕੇ ਜਾ ਰਹੇ ਆ?
ਇਸ ਤਰ੍ਹਾਂ ਜੀ ਪ੍ਰੋਬਲਮ ਬੜੀ ਵੱਡੀ ਹੈ। ਮੈਂ ਪਹਿਲਾਂ ਦੱਸ ਚੁੱਕਾ ਹਾਂ ਕਿ ਸਾਨੂੰ ਤਨਖਾਹਾਂ ਵੀ ਦੇਣੀਆਂ ਪੈਂਦੀਆਂ ਨੇ, ਲੰਗਰ ਵੀ ਚਲਾਉਣੇ ਪੈਂਦੇ ਨੇ, ਸਕੂਲ ਕਾਲਜ ਸਿੱਖਿਆ ਵਾਸਤੇ, ਹੋਸਪਿਟਲਾਂ ਵਾਸਤੇ, ਸਿਹਤ ਵਾਸਤੇ, ਧਰਮ ਪ੍ਰਚਾਰ ਵਾਸਤੇ ਅਤੇ ਸਮਾਜਿਕ ਕੰਮਾਂ ਕਰਨ ਵਾਸਤੇ ਮਾਇਆ ਦੀ ਲੋੜ। ਮਾਇਆ ਬਜਟ ਰਾਹੀਂ ਆਉਂਦੀ, ਭਾਵੇਂ ਚੜਾਵੇ ਦੀ ਮਾਇਆ ਹੋਵੇ ਜਾਂ ਹੋਰ ਕਿਸੇ ਤੇ, ਭਾਵੇਂ ਖੇਤੀ ਤੋਂ ਮਾਇਆ ਹੋਵੇ ਜਾਂ ਹੋਰ ਕਿਸੇ ਤੋਂ ਮਾਇਆ ਹੋਵੇ, ਉਹ ਮਾਇਆ ਨਾਲ ਹੀ ਇਹ ਵਿਕਾਸ ਦੇ ਕੰਮ ਹੋ ਸਕਦੇ ਨੇ। ਅੜਚਨ ਜ਼ਰੂਰ ਆ ਰਹੀ ਹੈ ਸਾਨੂੰ ਇਸ ਗੱਲ ਦੇ ਵਿੱਚ, ਪਰ ਅਸੀਂ ਲੰਗਰ ਅਤੇ ਤਨਖਾਹਾਂ ਵਾਸਤੇ ਉਹ ਜਿਹੜਾ ਬਜਟ ਹੈ ਉਹਨਾਂ ਨੂੰ ਉਹਨਾਂ ਦੀ ਪੂਰਤੀ ਪੂਰੇ ਕਰਦੇ ਰਹਾਂਗੇ ਤੇ ਇੱਕ ਮਹੀਨੇ ਦੇ ਅੰਦਰ ਅੰਦਰ, ਇੱਕ ਮਹੀਨਾ ਸੰਗਤ ਨੂੰ ਇੰਤਜ਼ਾਰ ਕਰਨਾ ਪਏਗਾ ਅਤੇ ਇੱਕ ਮਹੀਨਾ ਅਸੀਂ ਉਹ ਕੰਮ ਚਲਾ ਕੇ ਪਿਛਲੇ ਹਿਸਾਬ ਦੇ ਨਾਲ। ਮੈਂ ਸਹਿਮਤ ਹੀ ਨਹੀਂ ਕਿ 104 ਕਰੋੜ ਬਜਟ, ਮੈਂ ਤੇ ਇਸ ਸਮਝਦਾ ਹਾਂ, ਮੇਰਾ ਮੰਨਣਾ ਅਨੁਸਾਰ ਹੈ ਕਿ ਇਹ 200 ਕਰੋੜ ਦਾ ਬਜਟ ਪੇਸ਼ ਹੋਣਾ ਚਾਹੀਦਾ ਸੀ, ਜਿਹਦੇ 96 ਕਰੋੜ ਦਾ ਬਜਟ ਜਿਹੜਾ ਹੈ ਉਹ ਪਾਸੇ ਰਹਿ ਗਿਆ ਹੈ। ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ 2025 ਤੇ 26 ਦਾ ਬਜਟ ਬਣੇਗਾ, ਉਹ ਘੱਟ ਤੋਂ ਘੱਟ 200 ਕਰੋੜ ਦਾ ਹੋਵੇਗਾ ਤੇ ਢਾਈਆਂ ਸਾਲਾਂ ਤੱਕ ਇਹ ਬਜਟ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ 500 ਕਰੋੜ ਤੱਕ ਪਹੁੰਚ ਸਕਦਾ ਹੈ। ਇਹ ਮੇਰਾ ਮੰਨਣਾ।
ਝੀਂਡਾ ਝੀਂਡਾ ਸਾਹਿਬ, ਲਾਸਟ ਸਵਾਲ ਹੈ ਜੀ, ਤੇ ਕਮੇਟੀ ਸਮੇਤ ਹਰਿਆਣਾ ਸਿੱਖ ਸੰਗਤ ਦੇ ਵਿੱਚ ਏਕਤਾ ਬਣੀ ਰਹੇ, ਉਹਦੇ ਸੰਬੰਧੀ ਤੁਸੀਂ ਕੀ ਧੰਨਵਾਦ ਕਰਨਾ ਚਾਹੋਗੇ?
ਮੈਂ ਸੰਗਤ ਨੂੰ ਹੱਥ ਜੋੜ ਕੇ ਇੱਕ ਮੁੱਖ ਸੇਵਾਦਾਰ ਹੋਣ ਦੇ ਨਾਤੇ ਬੇਨਤੀ ਕਰਾਂਗਾ ਹਰਿਆਣੇ ਦੀ ਸਿੱਖ ਸੰਗਤ ਨੂੰ, ਤੁਸੀਂ ਕਿਸੇ ਆਦਮੀ ਦਾ ਸਾਥ ਨਹੀਂ ਦੇਣਾ, ਕਿਸੇ ਇਨਸਾਨ ਦਾ ਸਾਥ ਨਹੀਂ ਦੇਣਾ, ਕਿਸੇ ਪ੍ਰਭਾਵ ਥੱਲੇ ਨਹੀਂ ਆਉਣਾ, ਕੇਵਲ ਤੇ ਕੇਵਲ ਸੱਚਾਈ ਦਾ ਸਾਥ ਦਿਓ, ਤਾਂ ਕਿ ਅਸੀਂ ਤੇ ਤੁਸੀਂ ਸਾਰੇ ਰਲ ਕੇ ਜਦੋਂ ਉਸ ਪਰਮਾਤਮਾ ਦੀ ਅਦਾਲਤ ਵਿੱਚ ਜਾਈਏ ਤੇ ਸਾਡੇ ਤੇ ਕੋਈ ਕਾਲਖ ਨਾ ਲੱਗੀ ਹੋਵੇ। ਮੈਂ ਜੋ ਆਪਣੇ ਬਾਰੇ ਸੰਗਤ ਨੂੰ ਦੱਸਣਾ ਚਾਹਾਂਗਾ ਕਿ 5/9/1954 ਦਾ ਮੇਰਾ ਜਨਮ ਹੈ।
ਨੌਵੇਂ ਮਹੀਨੇ 5 ਤਰੀਕ ਨੂੰ ਮੈਂ 71 ਸਾਲ ਦਾ ਪੂਰਾ ਹੋ ਜਾਣਾ ਹੈ। ਪਤਾ ਨਹੀਂ ਪਰਮਾਤਮਾ ਨੇ ਇੱਕ ਦਿਨ ਸਵਾਰ ਰੱਖਣੇ ਨੇ ਜਾਂ ਕਿੰਨੇ ਸਾਲ ਰੱਖਣੇ ਨੇ। ਮੈਂ ਆਪਣੀ ਇਹ ਸ਼ਾਹਦੀ ਦੇਣਾ ਵਾਂ ਕਿ ਮੈਂ ਆਪਣੇ ਮੱਥੇ ਤੇ ਕਲੰਕ ਨਹੀਂ ਲੱਗਣਾ ਦੇਣਾ ਚਾਹੁੰਦਾ। ਮੈਥੋਂ ਜੋ ਮੇਰੀ ਸਮਝ ਦੇ ਅਨੁਸਾਰ ਹੋਇਆ, ਮੈਂ ਆਪਣੇ ਆਪ ਨੂੰ ਪਰਮਾਤਮਾ ਦੀ ਅਦਾਲਤ ਝੂਠਾ ਨਹੀਂ ਦੇਖਣਾ ਚਾਹੁੰਦਾ।